ਪਿਆਰੀ ਸਾਧ ਸੰਗਤ ਜੀ, 62 ਸਾਲ ਦੀ ਉਮਰ ਵਿੱਚ ਬਾਬਾ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਏ। ਵੱਡੀ ਉਮਰ ਹੋਣ ਦੇ ਬਾਵਜੂਦ ਆਪ ਜੀ ਹਰ ਵੇਲੇ ਸੇਵਾ ਅਤੇ ਸਿਮਰਨ ਲਈ ਤਿਆਰ ਰਹਿੰਦੇ। ਆਪ ਜੀ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਇਸ਼ਨਾਨ ਲਈ ਬਿਆਸ ਦਰਿਆ ਵਿੱਚੋਂ ਜਲ ਲੈ ਕੇ ਆਉਂਦੇ। ਦਿਨ ਵੇਲੇ ਸਿਮਰਨ ਕਰਦਿਆਂ ਜੂਠੇ ਭਾਂਡੇ ਸਾਫ਼ ਕਰਨ ਦੀ ਸੇਵਾ ਅਤੇ ਹੋਰ ਸੇਵਾਵਾਂ ਕਰਦੇ ਸਨ। ਉਹਨਾਂ ਦੀ ਸੇਵਾ ਵਿੱਚ ਇੰਨੀ ਲਗਨ ਤੇ ਸ਼ਰਧਾ ਸੀ, ਜਿਸ ਨੂੰ ਕੇਵਲ ਸ੍ਰੀ ਗੁਰੂ ਅੰਗਦ ਦੇਵ ਜੀ ਹੀ ਸਮਝ ਸਕਦੇ ਸਨ। ਉਸ ਸਮੇਂ ਖਡੂਰ ਸਾਹਿਬ ਦੇ ਨੇੜੇ ਗੋਬਿੰਦਵਾਲ ਨਾਮ ਦਾ ਕਸਬਾ ਵਸਾਇਆ ਜਾ ਰਿਹਾ ਸੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਸਿੱਖ ਦੀ ਪ੍ਰੀਖਿਆ ਲਈ ਉਸ ਨੂੰ ਗੋਬਿੰਦਵਾਲ ਜਾ ਕੇ ਵਸਣ ਅਤੇ ਸ਼ਹਿਰ ਦੀ ਉਸਾਰੀ ਵਿੱਚ ਮਦਦ ਕਰਨ ਲਈ ਕਿਹਾ। ਆਪਣੇ ਗੁਰੂ ਸਾਹਿਬ ਦੇ ਹੁਕਮ ਨੂੰ ਸੱਤ ਬਚਨ ਕਹਿ ਕੇ ਉਹਨਾਂ ਨੇ ਗੋਬਿੰਦਵਾਲ ਰਹਿਣਾ ਸ਼ੁਰੂ ਕਰ ਦਿੱਤਾ। ਫੇਰ ਵੀ ਆਪ ਜੀ ਅੰਮ੍ਰਿਤ ਵੇਲੇ ਜਲ ਦੀ ਸੇਵਾ ਨਾ ਛੱਡੀ। ਖਡੂਰ ਸਾਹਿਬ ਤੋਂ ਵਾਪਸ ਆਉਂਦਿਆਂ ਆਪ ਜੀ ਆਪਣਾ ਮੁੱਖ ਗੁਰੂ ਵੱਲ ਹੀ ਰੱਖਦੇ। ਆਪ ਜੀ ਗੁਰੂ ਤੋਂ ਮੁੱਖ ਮੋੜਨ ਨੂੰ ਮੌਤ ਸਮਝਦੇ ਸਨ। ਆਪ ਜੀ ਦੀ ਇਸ ਸੇਵਾ ਤੋਂ ਕਦੇ ਪਿੱਛੇ ਨਾ ਹਟੇ। ਅੱਤ ਦੀ ਗਰਮੀ, ਸਰਦੀ ਅਤੇ ਬਰਸਾਤ ਵਿੱਚ ਵੀ ਸੇਵਾ ਕਰਦੇ ਰਹੇ। ਇੱਕ ਵਾਰੀ ਬਰਸਾਤ ਦੇ ਮੌਸਮ ਵਿੱਚ ਆਪ ਜੀ ਬਿਆਸ ਦਰਿਆ ਵਿੱਚੋਂ ਜਲ ਲੈ ਕੇ ਆ ਰਹੇ ਸਨ। ਹਨੇਰਾ ਹੋਣ ਕਾਰਨ ਆਪ ਜੀ ਦਾ ਪੈਰ ਜਲਾਹੇ ਦੇ ਘਰ ਦੇ ਸਾਹਮਣੇ ਇੱਕ ਲੱਕੜ ਦੇ ਕਿੱਲੇ ਵਿੱਚ ਅਟਕ ਗਿਆ ਕਿ ਆਪ ਜੀ ਡਿੱਗ ਪਏ। ਡਿੱਗਣ ਦੀ ਆਵਾਜ਼ ਸੁਣ ਕੇ ਜਲਾਹੇ ਨੇ ਪੁੱਛਿਆ, ਇਸ ਵੇਲੇ ਕੌਣ ਹੈ? ਬਾਬਾ ਅਮਰਦਾਸ ਜੀ ਦੇ ਬੋਲਣ ਤੋਂ ਪਹਿਲਾਂ ਜਲਾਹੇ ਦੀ ਪਤਨੀ ਨੇ ਕਿਹਾ, ਇਸ ਵੇਲੇ ਕੌਣ ਹੋ ਸਕਦਾ ਹੈ? ਹੋਵੇਗਾ ਅਮਰੂ ਨਿਥਾਵਾ, ਜੋ ਨਾ ਕਦੇ ਥੱਕਦਾ ਹੈ, ਨਾ ਆਰਾਮ ਕਰਦਾ ਹੈ। ਜਲਾਹੇ ਦੀ ਪਤਨੀ ਦੇ ਮੰਦੇ ਬੋਲ ਸੁਣ ਕੇ ਬਾਬਾ ਜੀ ਨੇ ਕਿਹਾ, ਚੁੱਪ ਕਰ ਕਮਲੀਏ, ਮੈਂ ਨਿਥਾਵਾ ਨਹੀਂ ਹਾਂ, ਮੈਂ ਗੁਰੂ ਵਾਲਾ ਹਾਂ। ਗੁਰੂ ਸਾਹਿਬ ਹੀ ਮੇਰਾ ਅਤੇ ਸਭ ਦਾ ਘਰ ਹਨ। ਇਸ ਘਟਨਾ ਤੋਂ ਬਾਅਦ ਜਲਾਹੇ ਦੀ ਪਤਨੀ ਨੇ ਅਕਲ ਗਵਾ ਲਈ। ਉਹ ਸੱਚਮੁੱਚ ਕਮਲੀ ਹੋ ਗਈ। ਇਹ ਵੇਖ ਕੇ ਜਲਾਹਾ ਆਪਣੀ ਪਤਨੀ ਨੂੰ ਸਵੇਰ ਹੁੰਦਿਆਂ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਕੋਲ ਲੈ ਆਇਆ। ਜਲਾਹੇ ਨੇ ਸਾਰੀ ਘਟਨਾ ਗੁਰੂ ਸਾਹਿਬ ਨੂੰ ਸੁਣਾ ਦਿੱਤੀ। ਇਹ ਸੁਣ ਕੇ ਗੁਰੂ ਸਾਹਿਬ ਨੇ ਬਾਬਾ ਅਮਰਦਾਸ ਜੀ ਨੂੰ ਗਲ ਨਾਲ ਲਗਾ ਲਿਆ। ਗੁਰੂ ਸਾਹਿਬ ਨੇ ਬਾਬਾ ਅਮਰਦਾਸ ਜੀ ਨੂੰ ਅਸੀਸ ਦਿੰਦਿਆਂ ਕਿਹਾ, ਮੇਰਾ ਅਮਰਦਾਸ ਨਿਥਾਵਿਆਂ ਦਾ ਥਾਵ ਹੈ, ਨਿਮਾਣਿਆਂ ਦਾ ਮਾਣ ਹੈ, ਬੇਆਸਰਿਆਂ ਲਈ ਆਸਰਾ ਹੈ। ਜਲਾਹੇ ਨੇ ਆਪਣੀ ਪਤਨੀ ਦੀ ਤਰਫ ਤੋਂ ਮਾਫੀ ਮੰਗੀ। ਗੁਰੂ ਸਾਹਿਬ ਨੇ ਜਲਾਹੇ ਦੀ ਪਤਨੀ ਨੂੰ ਮਾਫ ਕਰ ਦਿੱਤਾ। ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਤੰਦਰੁਸਤ ਹੋ ਗਈ। ਗੁਰੂ ਸਾਹਿਬ ਨੇ ਸਮਝਾਇਆ ਕਿ ਕਦੇ ਕਿਸੇ ਨੂੰ ਮੰਦੇ ਬੋਲ ਨਾ ਬੋਲੋ। ਗੁਰੂ ਪਿਆਰਿਓ, ਸਾਖੀ ਵਿੱਚੋਂ ਸਿੱਖਿਆ ਆਪਾਂ ਨੂੰ ਇਹ ਮਿਲਦੀ ਹੈ, ਸੇਵਾ ਕਰਨ ਨਾਲ ਗੁਰੂ ਸਾਹਿਬ ਨਾਲ ਨੇੜਤਾ ਹੋ ਜਾਂਦੀ ਹੈ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਿਲਦੀਆਂ ਹਨ। ਸ੍ਰੀ ਗੁਰੂ ਅਮਰਦਾਸ ਜੀ ਉਮਰ 60 ਸਾਲ ਤੋਂ ਜ਼ਿਆਦਾ ਸੀ, ਪਰ ਉਹ ਇਸ ਦੇ ਬਾਵਜੂਦ ਵੀ ਸੇਵਾ ਕਰਦੇ ਸਨ। ਜੋ ਸੇਵਾ ਕਰਦੇ ਹਨ, ਉਹ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।